ਕਹਿੰਦੇ ਕਸ਼ਮੀਰ ਨੂੰ ਸਵਰਗ ਕਹਿੰਦੇ ਤੇ ਸਵਰਗ ਦੇ ਵਿੱਚ ਪਹੁੰਚ ਗਿਆ ਕ੍ਰਿਕਟ ਦਾ ਬਾਦਸ਼ਾਹ ਸਚਿਨ ਤੰਦੂਲਕਰ ਤੇ ਉੱਥੇ ਜਾ ਕੇ ਦੱਸ ਦਿੱਤਾ ਕਿ ਅੱਜ ਦੇ ਸਮੇਂ ਦੇ ਵਿੱਚ ਕਿੰਨੀ ਆਜ਼ਾਦੀ ਮਾਣਦੇ ਨੇ ਕਸ਼ਮੀਰ ਦੇ ਵਿੱਚ, ਜਿੱਥੇ ਅਜਿਹੇ ਇਲਾਕੇ ਸੀ ਜਿੱਥੇ ਲੋਕ ਜਾਣ ਤੋਂ ਵੀ ਡਰਦੇ ਸੀ। ਅੱਜ ਉਸ ਜਗ੍ਹਾ ਤੇ ਜਾ ਕੇ ਸਚਿਨ ਤੰਦੂਲਕਰ ਨੇ ਜਿਹੜਾ ਮੈਚ ਖੇਡ ਕੇ ਇਹ ਦਿਖਾ ਦਿੱਤਾ ਕਿ ਹਰ ਜਗ੍ਹਾ ਸਕੂਨ ਤੇ ਸ਼ਾਂਤੀ ਹੈ, ਸ਼ਾਂਤੀ ਦਾ ਮਾਹੌਲ ਪੂਰੇ ਭਾਰਤ ਭਰ ਦੇ ਵਿੱਚ ਬਣਿਆ ਹੋਇਆ ਹੈ। ਜੇ ਬਾਰਡਰਾਂ ਦੀ ਗੱਲ ਕਰੀਏ, ਸਰਹੱਦਾਂ ਦੀ ਗੱਲ ਕਰੀਏ ਤਾਂ ਉੱਥੇ ਕਿਸੇ ਕਿਸਮ ਦਾ ਡਰ ਨਹੀਂ, ਕਿਉਂਕਿ ਕਸ਼ਮੀਰ ਦੇ ਵਿੱਚ ਜਦੋਂ ਕੋਈ ਲੋਕ ਜਾਂ ਟੂਰਿਸਟ ਜਾਂਦੇ ਨੇ ਤਾਂ ਉੱਥੇ ਇੱਕ ਗੱਲ ਤੋਂ ਘਬਰਾਉਂਦੇ ਨੇ ਕਿ ਉੱਥੇ ਕਿਸੇ ਟਾਈਮ ਵੀ ਗੋਲੀ ਚੱਲ ਸਕਦੀ ਹੈ। ਤਾਂ ਉਸ ਚੀਜ਼ ਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ। ਸਚਿਨ ਤੰਦੂਲਕਰ ਕਸ਼ਮੀਰ ਦੇ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਆਪਣੇ ਸੋਸ਼ਲ ਮੀਡੀਆ ਹੈਂਡਲਰ ਤੇ ਇੱਕ ਪੋਸਟ ਸਾਂਝੀ ਕਰਦੇ, ਉੱਤੇ ਲਿਖਦੇ ਆ ਕਿ ਕ੍ਰਿਕਟ ਇਨ ਹੈਵਨ। ਆ ਪਹਿਲਾਂ ਤਾਂ ਤੁਹਾਨੂੰ ਵੀਡੀਓ ਦਿਖਾਉਂਦੇ ਆ, ਵੀਡੀਓ ਦੇਖਿਓ ਤੇ ਵੱਧ ਤੋਂ ਵੱਧ ਲਾਈਕ ਕਰਕੇ ਸ਼ੇਅਰ ਕਰਿਓ। ਪਹਿਲਾਂ ਵੀਡੀਓ ਦੇਖਦੇ ਹਾਂ ਆਪਾਂ।
इधर दे मोबाइल। कौन है तुम्हारा बॉलर?
ਆਹ ਦੇਖੋ,
Main bowler.
ਇਹ ਕਸ਼ਮੀਰ ਦੀਆਂ ਵਾਦੀਆਂ ਨੇ ਜਿੱਥੇ ਸਚਿਨ ਤੰਦੂਲਕਰ ਪਹੁੰਚੇ। ਆ ਦੇਖੋ,
हम खेले।
ਪਹੁੰਚੇ, ਇਹਨਾਂ ਦਾ ਸਵਾਗਤ ਕੀਤਾ। ਦੇਖੋ ਦੇਖੋ ਪੁਲਿਸ ਮੁਲਾਜ਼ਮ ਵੀ ਨਾਲ ਨੇ।
ओ आप खेलते हो?
ਆਹ ਦੇਖ ਸਕਦੇ ਹੋ ਆਰਮੀ ਵਾਲੇ ਬਾਲ ਬੋਲਿੰਗ ਕਰ ਰਹੇ ਆ ਤੇ ਦੂਸਰੇ ਪਾਸੇ ਸਚਿਨ ਤੰਦੂਲਕਰ ਜਿਹੜਾ ਸ਼ਾਟ ਤੇ ਸ਼ਾਟ ਮਾਰ ਰਿਹਾ। ਇਹ ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਜਿਹੜੀ ਬਾਰਡਰਾਂ ਦੀ ਗੱਲ ਕੀਤੀ ਜਾਂਦੀ ਸਰਹੱਦਾਂ ਦੀ, ਆਹ ਦੇਖੋ ਤੁਸੀਂ ਸਕੂਨ ਤੇ ਸ਼ਾਂਤੀ ਹਰ ਜਗ੍ਹਾ ਦੇਖਣ ਨੂੰ ਮਿਲਦੀ ਹੈ।
चलो लास्ट बॉल, ये आउट करना पड़ेगा अभी।
ਆਹ ਦੇਖੋ, ਇਹ ਟੈਲੈਂਟ ਹੈ ਸਚਿਨ ਤੰਦੂਲਕਰ ਦਾ ਜਿਹੜਾ ਦੇਖੋ ਤੁਸੀਂ ਵੀ ਬਾਲ ਨੂੰ ਕਿਸ ਤਰੀਕੇ ਨਾਲ। ਆਹ ਦੇਖੋ,
Okay, thank you.
ਤਾਂ ਦੇਖ ਸਕਦੇ ਹੋ ਵੀ ਇਹ ਜਿਹੜਾ ਪਿਆਰ ਹੈ ਲੋਕਾਂ ਦਾ, ਇਹ ਕਿੰਨੇ ਪਿਆਰ ਕਰਨ ਵਾਲੇ ਨੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਸ਼ਮੀਰ ਦੇ ਵਿੱਚ ਜਿੱਥੇ ਟੂਰਿਸਟ ਜਿਹੜਾ ਬਹੁਤ ਜ਼ਿਆਦਾ ਘਬਰਾਉਂਦੇ ਨੇ, ਸਹਿਮ ਦੇ ਵਿੱਚ ਰਹਿੰਦੇ ਨੇ, ਅਜਿਹਾ ਕੁਛ ਵੀ ਨਹੀਂ ਦੋਸਤੋ। ਸਚਿਨ ਤੰਦੂਲਕਰ ਨੇ ਲਿਖਿਆ ਹੈ ਕਿ ਉੱਥੇ ਜੰਨਤ ਹੈ, ਜੰਨਤ ਦਾ ਆਨੰਦ ਲਓ। ਤੇ ਜਿਹੜੀਆਂ ਜਗ੍ਹਾਵਾਂ ਤੇ ਲੋਕ ਜਾਣ ਤੋਂ ਡਰਦੇ ਸੀ ਉਹਨਾਂ ਜਗ੍ਹਾਵਾਂ ਤੇ ਜਾ ਕੇ ਸਚਿਨ ਤੰਦੂਲਕਰ ਨੇ ਕ੍ਰਿਕਟ ਖੇਡ ਕੇ ਦਿਖਾਤਾ। ਇਸ ਤੋਂ ਵੱਡਾ ਕੀ ਹੋ ਸਕਦਾ ਹੈ? ਕਮੈਂਟ ਕਰਕੇ ਜਰੂਰ ਦੱਸਿਓ ਆਪਣੀ ਰਾਏ ਤੇ ਲਾਈਕ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।